ਲਾ ਵੀ ਮਿੱਤਰੋ, ਆਪਾਂ ਸ਼ਹਿਰ ਧਨੌਲਾ ਦੇ ਵਿੱਚ ਪੀਰ ਇਲੈਕਟ੍ਰੋਨਿਕ ਸ਼ੋਰੂਮ ਤੇ ਪਹੁੰਚੇ ਵੇ ਹੈਗੇ, ਜਿੱਥੇ ਤੁਹਾਡੇ ਲਈ ਗਰਮੀਆਂ ਹੁਣ ਆ ਚੁੱਕੀਆਂ ਨੇਗੀਆਂ। ਆਪਾਂ ਨੂੰ ਘਰਾਂ ਦੇ ਵਿੱਚ ਕੂਲਰ, AC, ਫਰਿੱਜ, ਇਹ ਤਿੰਨ ਚੀਜ਼ਾਂ ਦੀ ਹੁਣ ਜ਼ਿਆਦਾਤਰ ਜ਼ਰੂਰਤ ਪੈਣੀ ਹੈਗੀ। ਬਹੁਤ ਹੀ ਘੱਟ ਰੇਟ ਦੇ ਉੱਤੇ ਤੁਹਾਨੂੰ ਇਹ ਮਿਲਣਗੇ। ਤੇ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਪੁਰਾਣਾ ਕੂਲਰ ਪਿਆਗਾ, ਬੇਸ਼ੱਕ ਦੀ ਉਹ ਖਰਾਬ ਹੋਇਆ ਪਿਆ, ਮੋਟਰ ਜਮਾ ਉਹਦੀ ਸੜੀ ਗਲੀ ਪਈ ਹੈਗੀ, ਤਾਂ ਉਹ ਪੁਰਾਣਾ ਕੂਲਰ ਆਪਦਾ ਤੁਸੀਂ ਇੱਥੇ 3000 ਰੁਪਏ ਦੇ ਵਿੱਚ ਕਟਾ ਕੇ ਨਵਾਂ ਕੂਲਰ ਲੈ ਕੇ ਜਾ ਸਕਦੇ ਹੋਗੇ। ਜੇਕਰ ਤੁਸੀਂ ਫਰਿੱਜ ਲੈ ਕੇ ਜਾਣਾਗਾ, ਪੁਰਾਣਾ ਫਰਿੱਜ ਵੀ ਤੁਹਾਡਾ ਵਿੱਚ ਕੱਟਿਆ ਜਾਵੇਗਾ। AC ਲਵਾਉਣਾਗਾ, AC ਨਵਾਂ ਲੈ ਕੇ ਜਾਣਾ ਤੁਸੀਂ, ਤਾਂ ਉਹਦਾ ਪੁਰਾਣਾ AC ਹੈ ਜਿਹੜਾ ਘਰ ਦੇ ਵਿੱਚ, ਉਹ ਤੁਸੀਂ ਪੁਰਾਣਾ ਵਿੱਚ ਕਟਵਾ ਕੇ ਨਵਾਂ AC ਲਵਾ ਸਕਦੇ ਹੋਗੇ। ਕੀ ਕੀ ਰੇਟ ਪਊਗਾ, ਕੀ ਕੀ ਹੋਰ ਤੁਹਾਨੂੰ ਨਾਲ ਆਫਰ ਮਿਲਣਗੇ, ਸਾਰੀਆਂ ਆਪਾਂ ਗੱਲਬਾਤ ਓਨਰ ਦੇ ਨਾਲ ਕਰਾਂਗੇ। ਸਾਰੀ ਟੋਟਲੀ ਤੁਹਾਨੂੰ ਜਿੰਨੀ ਆਈਟਮ ਆਗੀ ਸਾਰੀ ਉਹ ਦਿਖਾਵਾਂਗੇ, ਕੂਲਰ ਦਿਖਾਵਾਂਗੇ ਵੀ ਕਿਹੜੀ ਕਿਹੜੀ ਕੁਆਲਿਟੀ ਦੇ ਨੇ, ਕਿੱਦਾਂ ਦਾ ਡਿਜ਼ਾਈਨ ਨੇ ਕੂਲਰਾਂ ਦੇ। ਆਓ ਆਪਾਂ ਸਾਰੀ ਗੱਲਬਾਤ ਕਰਦੇ ਨਾਲ ਤੁਹਾਡੇ ਨਾਲ ਕਰਵਾਉਣੇ ਹੈਗੇ। ਕੀ ਹਾਲ ਆ ਵੀਰ?
ਠੀਕ ਹੈ ਜੀ।
ਕੀ ਆਫਰ ਲੈ ਕੇ ਆਇਆ ਪਿਆ ਹੁਣ ਗਰਮੀਆਂ ਦੇ ਲਈ?
ਤੁਸੀਂ ਕੋਈ ਵੀ ਕੂਲਰ ਲੈਣਾ ਜੀ ਪੁਰਾਣਾ, ਵੀ ਪੁਰਾਣਾ ਕੂਲਰ ਲਿਆਓ ਤੁਸੀਂ, ਤੁਹਾਡਾ 3000 ਰੁਪਏ ਦਾ ਕੱਟ ਲਾਂਗੇ।
ਓਕੇ,
ਨਵਾਂ ਤੁਹਾਨੂੰ ਹੈਵੀ ਕੂਲਰ, ਹੈਵੀ ਮੋਟਰ ਵਾਲਾ ਕਾਪਰ ਦੇ ਵਿੱਚ ਨਵਾਂ ਕੂਲਰ ਤੁਹਾਨੂੰ ਵਿੱਚ ਕੱਟ ਕੇ ਆਸਾਨ ਕਿਸ਼ਤਾਂ ਤੇ ਦੇ ਦਾਂਗੇ।
ਅੱਛਾ, ਪੁਰਾਣਾ ਵੀ ਵਿੱਚ ਕੱਟ ਲੇਗਾ?
ਹਾਂਜੀ।
ਨਵਾਂ ਜਿਹੜਾ ਦੇਵੇਗਾ ਉਹਦੀਆਂ ਵੀ ਕਿਸ਼ਤਾਂ ਬਣ ਜਾਣਗੀਆਂ।
ਉਹਦੀਆਂ ਕਿਸ਼ਤਾਂ ਬਣਾ ਦਾ। ਹਾਂਜੀ, ਹਾਂਜੀ।
ਪੁਰਾਣਾ ਇਹ ਨਾ ਹੋਵੇ, ਕਈ ਵਾਰ ਘਰਾਂ ਦੇ ਵਿੱਚ ਜਮਾ ਊਂ ਖਰਾਬ ਹੋਏ ਪਏ ਹੁੰਦੇ ਨੇ,
ਜਿਹੋ ਜਿਹਾ ਮਰਜ਼ੀ ਕੂਲਰ ਹੋਵੇ, ਸਮਾਨ ਪੂਰਾ ਹੋਵੇ ਜੀ ਕੂਲਰ ਦਾ ਬਸ।
ਓਕੇ, ਚਾਹੇ ਮੋਟਰ ਮੱਚੀ ਵੀ ਹੋਵੇ।
ਹਾਂ, ਕੁਛ ਹੋਵੇ।
ਲਾ ਵੀ ਦੋਸਤੋ, ਸਮਾਨ ਜਿਹੜਾ ਕੂਲਰ ਦੇ ਵਿੱਚ ਮੋਟਰ ਲੱਗੀ ਹੁੰਦੀ ਹੈ ਹਨਾ, ਮੋਟਰ ਹੋਣੀ ਜ਼ਰੂਰੀ ਹੈ, ਚਾਹੇ ਬੇਸ਼ੱਕ ਦੀ ਮੱਚੀ ਪਈ ਆ ਮੋਟਰ, ਠੀਕ ਹੈ ਜੀ, ਬਿਲਕੁਲ ਨਹੀਂ ਚੱਲਦਾ ਯਾਰ ਤੁਹਾਡਾ, ਇੱਕ ਪਾਸੇ ਕਿਸੇ ਨੀਰੇ ਵਾਲੇ ਸਿੱਟਿਆ ਪਿਆ, ਚਾਹੇ ਕਿਸੇ ਸਟੋਰ 'ਤੇ ਸਿੱਟਿਆ ਪਿਆ, ਪੁਰਾਣਾ ਕੂਲਰ ਚੱਕ ਲਿਓ, ਨਵਾਂ ਲੈ ਜਾਓ। ਨਾਲੇ ਨਵੇਂ ਦੀਆਂ ਵੀ ਜੇਕਰ ਤੁਸੀਂ ਨਹੀਂ ਕੈਸ਼ ਤੋਂ ਫੁੱਲ ਕੈਸ਼ ਦੇਣਾ ਤਾਂ ਆਸਾਨ ਕਿਸ਼ਤਾਂ ਬਣਾ ਦੋਗੇ ਉਹਦੀਆਂ?
ਕਿਸ਼ਤਾਂ ਬਣਾ ਦਾਂਗੇ ਜੀ।
ਓਕੇ, ਤੇ AC ਆਪਣੇ ਕੋਲੇ ਕਿਹੜੇ ਕਿਹੜੇ ਨੇਗੇ?
AC ਆਪ ਲੋ ਸਾਰੇ ਨਹੀਂ, ਵਰਲਪੂਲ ਹੈ, ਲਵਾਇਡ ਹੈ, ਪੈਨਾਸੋਨਿਕ ਹੈ, LG ਹੈ, ਸੈਮਸੰਗ ਹੈ, ਜਿਹੜਾ ਮਰਜ਼ੀ AC ਲੈ ਲਓ।
ਓਕੇ, ਏਸੀਆਂ 'ਚ ਵੀ ਇਹੀ ਸਕੀਮ ਆ?
AC ਤੁਸੀਂ 3000 ਭਰ ਕੇ ਕੋਈ ਵੀ AC ਆਸਾਨ ਕਿਸ਼ਤਾਂ ਤੇ ਲਿਜਾ ਸਕਦੇ ਹੋ।
ਓਕੇ, ਜੇਕਰ ਕਿਸੇ ਦੇ ਘਰੇ ਪੁਰਾਣਾ ਪਿਆ ਵਾਲੇ ਨੇ, ਉਹ ਜੇ ਵਿੱਚ ਕਟਾਉਣਾਗਾ ਉਹ?
ਉਹ ਵੀ ਵਿੱਚ ਵਧੀਆ ਰੇਟ 'ਚ ਕੱਟਾਂਗੇ ਜੀ।
ਓਕੇ, ਵਧੀਆ ਰੇਟ 'ਚ ਕੱਟਿਆ ਜਾਊਗਾ।
ਹਾਂਜੀ।
ਲਾ ਵੀ ਦੋਸਤੋ, ਜੇਕਰ ਤੁਹਾਡੇ ਘਰੇ ਪੁਰਾਣਾ ਪਿਆ ਨਾ AC ਹਨਾ, ਪੁਰਾਣਾ AC ਤੁਸੀਂ ਕਟਾ ਕੇ ਵਿੱਚ ਆਹ ਜਿੱਦਾਂ ਤੁਸੀਂ ਦੇਖ ਸਕਦੇ ਹੋਗੇ ਨਵੇਂ AC ਪਏ ਨੇਗੇ ਕਿੰਨੇ ਘੈਂਟ ਘੈਂਟ ਆ। ਇਹ ਨਵਿਆਂ ਦੀ ਜੇਕਰ ਵਾਲੇ ਨੇ ਫੁੱਲ ਕੈਸ਼ ਤੇ ਲੈਣਾ ਹੋਵੇ ਤਾਂ ਇਹਦੇ ਵਿੱਚ ਹੋਰ ਕੀ ਆਫਰ ਮਿਲੂਗਾ ਨਾਲ ਵਾਲੇ ਨੂੰ ਨਵਾਂ ਲਵਾਉਣ?
ਤੁਸੀਂ ਕੋਈ ਵੀ AC market 'ਚ ਪੁੱਛਿਓ, ਉਦੋਂ ਸਾਨੂੰ 2000 ਰੁਪਏ ਘੱਟ ਦੇ ਦਿਓ, ਜਿੱਥੋਂ ਮਰਜ਼ੀ ਪੁੱਛਿਓ।
ਓਕੇ, ਪੂਰੀ ਲਾ ਵੀ ਦੋਸਤੋ, ਇਹਨਾਂ ਦਾ ਹੋਰ ਵੀ ਦਾਅਵਾ ਨਾਲ ਇੱਕ ਬਹੁਤ ਵੱਡਾ, ਕਹਿੰਦੇ ਵੀ ਪੂਰੀ ਮਾਰਕੀਟ ਦੇ ਵਿੱਚ, ਮਤਲਬ ਕਿ ਸਾਰੇ ਧਨੌਲੇ ਸ਼ਹਿਰ 'ਚ ਤੁਸੀਂ ਹਨਾ ਟਰਾਈ ਕਰਕੇ ਆ ਜਿਓ, ਤੁਹਾਨੂੰ ਇੱਥੇ 2000 ਰੁਪਿਆ ਤਾਂ ਵੈਸੇ ਲੈਸ ਹੋਊਗਾ। ਕਿਸੇ ਵੀ ਕੰਪਨੀ ਦਾ ਲੈ ਲਓ, ਜਿੱਦਾਂ LG ਦਾ ਪਿਆ, ਵਰਲਪੂਲ ਦਾ ਪਿਆ, ਪੈਨਾਸੋਨਿਕ ਤੇ ਨਾਲੇ ਮਿਲਣਗੇ ਕੰਪਨੀ ਦੇ।
ਪੈਨਾਸੋਨਿਕ ਪਿਆ
ਤੇ 2000 ਰੁਪਇਆ ਵੈਸੇ ਲੈਸ ਹੋਊਗਾ, ਲੈਸ ਦੇ ਇਹਦਾ 2000 ਹੋਊਗਾ ਮਾਰਕੀਟ ਨਾਲੋਂ ਲੈਸ।
ਹਾਂਜੀ।
ਤੇ ਇਹਦੀ ਜਿੱਦਾਂ ਫਿਟਿੰਗ ਵਗੈਰਾ ਕਿਸੇ ਦਾ?
ਫਿਟਿੰਗ ਵੀ ਫ੍ਰੀ ਕਰਾ ਕੇ ਦਵਾਂਗੇ ਜੀ ਤੁਹਾਨੂੰ।
ਓਕੇ, ਫਿਟਿੰਗ ਵੀ ਬਿਲਕੁਲ ਫ੍ਰੀ।
ਹਾਂਜੀ, ਆਪਣੇ ਜ਼ਿਲ੍ਹੇ 'ਚ ਪਰ।
ਜ਼ਿਲ੍ਹੇ 'ਚ, ਬਰਨਾਲਾ ਜ਼ਿਲ੍ਹੇ 'ਚ।
ਹਾਂ, ਬਰਨਾਲੇ ਜ਼ਿਲ੍ਹੇ 'ਚ ਤੁਹਾਨੂੰ ਫਿਟਿੰਗ।
ਲਾ ਵੀ ਦੋਸਤੋ, ਜਿਹੜਾ ਕੋਈ ਬਰਨਾਲਾ ਜ਼ਿਲ੍ਹੇ 'ਚੋਂ ਜਿੰਨੇ ਆ ਧਨੌਲਾ ਸ਼ਹਿਰ ਦੇ ਆਲੇ ਦੁਆਲੇ ਪਿੰਡ ਲੱਗਦੇ ਨੇ ਨਾ, ਨਵਾਂ ਏਸੀ ਜੇਕਰ ਆਪਾਂ ਲਵਾਉਣੇ ਆ, ਫਿਟਿੰਗ ਦੇ ਅਲੱਗ ਤੋਂ ਪੈਸੇ ਦੇਣੇ ਪੈਂਦੇ ਨੇ ਘਰੇ ਫਿੱਟ ਕਰਵਾਉਣ ਦੇ, ਤਾਂ ਫਿਟਿੰਗ ਆ ਜਿਹੜੀ ਉਹ ਵੀ ਇਹਨਾਂ ਕੋਲੋਂ ਬਿਲਕੁਲ ਮੁਫਤ ਆ, ਕੋਈ ਪੈਸਾ ਨਹੀਂ ਦੇਣਾ ਤੁਸੀਂ ਫਿਟਿੰਗ ਦਾ। 2000 ਰੁਪਇਆ ਸਿੱਧਾ ਤੁਹਾਡਾ ਵੈਸੇ ਡਿਸਕਾਊਂਟ ਹੋ ਜਾਣਾ ਇੱਥੇ ਪਹੁੰਚਣ ਤੇ। ਜਿਹੜਾ ਮਾਰਕੀਟ ਤੋਂ ਤੁਸੀਂ ਰੇਟ ਪਤਾ ਕਰਕੇ ਆਵੋਗੇ, 2000 ਸਿੱਧਾ ਵੈਸੇ ਲੈਸ, ਤੇ ਫਿਟਿੰਗ ਆ ਜਿਹੜੀ ਉਹ ਬਿਲਕੁਲ ਨਾਲ ਫ੍ਰੀ ਤੇ ਲਵਾ ਜਿਹੜੀ ਮਰਜ਼ੀ ਕੰਪਨੀ ਦਾ ਲੈ ਸਕਦੇ ਹੋਗੇ।
ਫ੍ਰੀ ਦਿੱਤੀ ਜਾਊਗੀ।
ਤੇ ਹੈ ਆਪਣੇ ਕੋਲ ਕਿੰਨੇ ਨੇ ਇਹ, 1 ਟਨ ਤੋਂ ਲੈ ਕੇ ਜਾਂ 1.5 ਤੋਂ ਕਿੰਨੇ ਤੱਕ ਦਾ?
2 ਟਨ ਥਈ ਹੈ, ਜਿੰਨਾ ਮਰਜ਼ੀ ਲੈ ਲਓ, ਇੱਕ ਦਾ ਲੈ ਲਓ, ਦੋ ਦਾ ਲੈ ਲਓ, ਸਾਰੇ ਏਸੀ ਮਿਲ ਜਾਣਗੇ ਤੁਹਾਨੂੰ।
ਓਕੇ।
ਹਾਂਜੀ।
ਤੇ ਗਾਰੰਟੀ ਗਰੰਟੀ ਇਹਨਾਂ ਦੀ ਕਿੰਨੇ ਟਾਈਮ ਦੀ ਹੁੰਦੀ ਹੈ ਇਹ?
ਗਾਰੰਟੀ 1 ਸਾਲ ਕੰਪਲੀਟ ਦੀ ਹੁੰਦੀ ਹੈ, 5 ਸਾਲ ਪੀਸੀਜੀ ਦੀ ਹੁੰਦੀ ਹੈ, 10 ਸਾਲ ਕੰਪਰੈਸ਼ਰ ਦੀ ਹੁੰਦੀ ਹੈ।
ਤੇ ਇਹ ਜਿਵੇਂ ਕਾਪਰ, ਅਲਮੋਨੀਅਮ?
ਨਾ, ਕਾਪਰ 'ਚ ਦਵਾਂ, ਐਲੂਮੀਨੀਅਮ ਵਾਲਾ ਤਾਂ ਆਪਾਂ ਏਸੀ ਵੇਚਦੇ ਨਹੀਂ ਜੀ।
ਓਕੇ, ਸਾਰੇ ਕਾਪਰ।
ਸਾਰੇ ਕਾਪਰ 'ਚ, ਜਿੱਥੋਂ ਮਰਜ਼ੀ ਚੈੱਕ ਕਰਾ ਲਓ।
ਠੀਕ ਹੈ।
ਤੁਸੀਂ ਮਿਸਤਰੀ ਨੂੰ ਨਾਲ ਲਿਆਓ, ਪਹਿਲਾਂ ਚੈੱਕ ਕਰਾ ਲਓ ਵੀ ਕਾਪਰ 'ਚ ਹੈ, ਫੇਰ ਲੈ ਕੇ ਜਾਓ।
ਦੋਸਤੋ, ਇੱਕ ਏਸੀਆਂ 'ਚ ਤੁਹਾਨੂੰ ਮੈਂ ਹੋਰ ਥੋੜੀ ਜਿਹੀ ਨੌਲੇਜ ਦੇਣਾ, ਜਿੱਦਾਂ ਮੈਨੂੰ ਪਤਾ ਲੱਗੀ ਹੈ ਗੱਲਬਾਤ ਇਹ। ਇਹਦੇ ਵਿੱਚ ਕਾਪਰ ਤੇ ਅਲਮੋਨੀਅਮ ਦਾ ਇੱਕ ਇਹ ਫਰਕ ਹੁੰਦਾਗਾ ਬਹੁਤ ਜ਼ਿਆਦਾ। ਜਿਹੜਾ ਤੁਹਾਨੂੰ ਅਲਮੀਨੀਅਮ ਦੇ ਵਿੱਚ ਮਿਲੂਗਾ, ਜਿਹੜਾ ਤਾਂ ਤੁਸੀਂ ਐਂ ਕਹੋਗੇ ਵੀ ਯਾਰ ਹੋਰ ਦੁਕਾਨਦਾਰ ਸਾਨੂੰ ਇਹੀ ਏਸੀ ਇੰਨੀ ਟਨ 1.5 ਟਨ ਦਾ ਸਸਤਾ ਮਿਲ ਰਿਹਾ, ਉਹ ਅਲਮੀਨੀਅਮ ਦਾ ਹੋਊਗਾ। ਇਹ ਮਾੜਾ ਜਿਹਾ ਵੀਰ ਐਂ ਦੱਸ ਦਿਓ ਵੀ ਐਲੂਮੀਨੀਅਮ 'ਚ ਤੇ ਕਾਪਰ 'ਚ ਫਰਕ ਕੀ ਹੁੰਦਾ ਹੈ, ਕਿਉਂ ਇਹ ਇੰਨਾ ਸਸਤਾ ਹੈਗਾ ਹੁੰਦਾ ਇਹ?
ਕਾਪਰ ਦਾ ਏਸੀ ਤਾਂ ਹੀ ਐਲੂਮੀਨੀਅਮ ਨਾਲੋਂ ਹੀ 10,000 ਮਹਿੰਗਾ ਹੁੰਦਾ।
ਓਕੇ।
ਹਾਂਜੀ।
ਠੀਕ ਹੈ।
ਐਲੂਮੀਨੀਅਮ ਦਾ ਏਸੀ ਦਾ ਕਾਪਰ ਨਾਲੋਂ ਬਹੁਤ ਸਸਤਾ ਹੁੰਦਾ ਜੀ।
ਠੀਕ ਹੈ।
10,000 ਰੁਪਿਆ ਸਸਤਾ ਹੁੰਦਾ, ਕਿਉਂਕਿ ਐਲੂਮੀਨੀਅਮ ਦਾ ਰੇਟ ਪਤਾ ਕਰ ਲਓ ਤੇ ਉਧਰੋਂ ਕਾਪਰ ਦਾ ਰੇਟ ਪਤਾ ਕਰ ਲਓ, ਤੁਸੀਂ ਆਪ ਦੇਖ ਲਿਓ ਵੀ ਕਿੰਨਾ।
ਨਹੀਂ, ਇਹਨਾਂ ਦੀ ਕੋਈ ਲਾਈਫ ਦਾ ਵੀ?
ਲਾਈਫ ਉਹਦੀ ਤਾਂ ਜੀ ਦੇਖੋ, 1-2 ਸਾਲ ਤੱਕ ਕਿਸੇ ਵੀ ਏਸੀ ਨੂੰ ਕੁਝ ਨਹੀਂ ਹੁੰਦਾ।
ਓਕੇ।
ਉਸ ਤੋਂ ਬਾਅਦ ਜੇ ਕੂਲਿੰਗ ਕੋਇਲ ਦੀ ਪ੍ਰੋਬਲਮ ਆਉਣ ਲੱਗ ਜਾਂਦੀ ਹੈ ਐਲੂਮੀਨੀਅਮ ਵਾਲੇ 'ਚ।
ਐਲੂਮੀਨੀਅਮ ਵਾਲੇ 'ਚ।
ਹਾਂਜੀ।
ਠੀਕ ਹੈ।
ਜਿਹੜਾ ਕਾਪਰ ਦਾ ਏਸੀ ਆ, ਉਹ 5-7 ਸਾਲ ਉਹਨੂੰ ਕੁਝ ਨਹੀਂ ਹੁੰਦਾ।
ਓਕੇ।
ਤੇ ਉਹਦਾ ਰਿਪੇਅਰ ਵੀ ਹੋ ਜਾਂਦਾ ਜੇ ਹੋ ਜੇ। ਜਿਹੜਾ ਐਲੂਮੀਨੀਅਮ ਆ, ਉਹ ਰਿਪੇਅਰ ਨਹੀਂ ਹੁੰਦਾ।
ਉਹਦਾ ਬਾਅਦ ਜਿੰਨਾ ਟਾਈਮ ਚੱਲਦਾ
ਚੱਲਦਾ ਚੱਲਦਾ, ਉਸ ਤੋਂ ਬਾਅਦ ਨਹੀਂ ਉਹ ਰਿਪੇਅਰ ਨਹੀਂ ਹੁੰਦਾ।
ਓਕੇ। ਲਾ ਵੀ ਦੋਸਤੋ, ਬਹੁਤ ਵੱਡੀ ਗੱਲਬਾਤ ਹੈ ਇਹ। ਕਈ ਵਾਰ ਤੁਸੀਂ ਘਰਾਂ ਦੇ ਵਿੱਚ ਆਪਾਂ ਕਿਤੋਂ ਵੀ ਕਿਸੇ ਸ਼ਹਿਰ ਚੋਂ ਲੈ ਲੈਂਦੇ ਹਾਂ ਹਨਾ ਵਾ, ਅਲਮੋਨੀਅਮ ਦਾ ਆਪਾਂ ਨੂੰ ਸਸਤੇ 'ਚ ਪਾਇਆ ਜ਼ਰੂਰ ਜਾਂਦਾਗਾ, ਉਦੋਂ ਬਾਅਦ ਦੁੱਖ ਆਉਂਦਾ ਉਹਦਾ, ਜਦੋਂ ਉਹਦਾ ਉੱਪਰੋਂ ਜਾ ਕੇ ਕੰਪਰੈਸਰ ਆ ਜਿਹੜਾ ਉਹ ਖਰਾਬ ਹੁੰਦਾਗਾ, ਤੇ ਨਾਲੇ ਉਹਦੀ ਲਾਈਫ ਕੋਈ ਬਾਹਲੀ ਜ਼ਿਆਦਾ ਨਹੀਂ ਹੁੰਦੀ। ਤੁਹਾਨੂੰ ਜਿਹੜੇ ਏਸੀ ਹੈਗੇ ਇਹ ਵੀ ਇੱਥੇ ਪੂਰੇ ਵਧੀਆ ਮਿਲਣਗੇ, ਗਾਰੰਟੀ ਵਾਲੇ ਮਿਲਣਗੇ, ਤਸੱਲੀ ਬਖਸ਼ ਬਿੱਲ ਕੱਟ ਕੇ ਕੈਸ਼ ਤੇ ਲੈਣਾ ਕੈਸ਼ ਤੇ ਲੈ ਕੇ ਜਾ ਸਕਦੇ ਹੋ ਹਨਾ। ਜੇਕਰ ਉਹਦੀ EMI ਕਿਸ਼ਤਾਂ ਕਰਵਾਉਣੀਆਂ ਨੇ ਤਾਂ ਬਹੁਤ ਹੀ ਆਸਾਨ ਕਿਸ਼ਤਾਂ ਤੇ ਵੀ ਤੁਹਾਨੂੰ ਮਿਲ ਜੂਗਾ।
ਬਜਾਜ ਦੀ ਵੀ ਸਹੂਲਤ ਆ ਆਪਣੇ, ਬਜਾਜ ਤੇ ਕਰਾ ਸਕਦੇ ਹੋ ਤੁਸੀਂ।
ਬਜਾਜ ਕਾਰਡ ਤੇ?
ਹਾਂਜੀ, ਹਾਂਜੀ।
ਤੇ ਜੇਕਰ ਤੁਹਾਡਾ ਬਜਾਜ ਕਾਰਡ ਬਣਿਆ ਹੋਇਆ ਹੈਗਾ ਤਾਂ ਨਾ ਤੁਹਾਨੂੰ ਲੋੜ ਹੀ ਨਹੀਂ, ਉਸੇ ਕਾਰਡ ਤੇ ਹੀ ਤੁਹਾਡਾ ਹੋ ਜਾਊਗਾ।
ਨਹੀਂ, ਨਵਾਂ ਬਣਾ ਦਾਂਗੇ।
ਤੇ ਨਹੀਂ ਫਿਰ ਇੱਥੇ ਨਵਾਂ ਕਾਰਡ ਦਾ ਤੁਹਾਡਾ ਨਾਲ ਦੀ ਨਾਲ ਜਿਹੜਾ ਬਣਾ ਕੇ ਦਿੱਤਾ ਜਾਊਗਾ।
ਹਾਂਜੀ।
ਤੇ ਆਹ ਆਪਣੇ ਫਰਿੱਜਾਂ ਦਾ ਕੀ ਰੇਟ ਵਗੈਰਾ ਹੈਗਾ?
ਫਰਿੱਜ ਤੁਸੀਂ 12,000, 12,500 ਰੁਪਏ ਤੋਂ ਸਟਾਰਟ ਹੋ ਜਾਂਦਾ ਜੀ।
ਓਕੇ।
30,000 ਰੁਪਏ ਦੀ ਫਰਿੱਜ ਹੈ।
ਓਕੇ।
ਹਾਂਜੀ ਹਾਂਜੀ।
ਆ ਜਿਵੇਂ ਇੱਧਰ ਆ, ਜਿਵੇਂ ਸਟਾਰਟਿੰਗ ਤੋਂ ਹੀ ਲੱਗ ਰਹੇ ਨੇ ਆਪਾਂ। ਆ ਸੈਮਸੰਗ ਦਾ ਕਿੰਨੇ ਲੀਟਰ ਦਾ ਹੈਗਾ ਇਹ?
ਇਹ 270 ਲੀਟਰ ਦਾ ਜੀ।
270 ਲੀਟਰ।
ਹਾਂਜੀ ਹਾਂਜੀ।
ਇਹਦੀ ਕੀ ਕਾਸਟ ਹੈ ਇਹਦੀ ਨਵੇਂ ਦੀ?
ਇਹਦੀ 25,500 ਰੁਪਏ ਦਾ ਦੇ ਦਾਂਗੇ।
25,500 ਦਾ।
ਹਾਂਜੀ ਹਾਂਜੀ।
ਤੇ ਗਾਰੰਟੀ ਗਰੰਟੀ ਇਹਦੀ?
ਇਹਦੀ 20 ਸਾਲ ਗਾਰੰਟੀ ਹੈ ਮੋਟਰ ਦੀ।
20 ਸਾਲਾਂ ਦੀ?
ਹਾਂਜੀ ਹਾਂ, ਜਿੱਥੋਂ ਮਰਜ਼ੀ ਰੇਟ ਪਤਾ ਕਰ ਲਓ ਤੁਸੀਂ।
ਓਕੇ।
ਹਾਂਜੀ ਹਾਂ।
ਲਾ ਵੀ ਦੋਸਤੋ, ਆਹ ਫਰਿੱਜ ਤੁਹਾਨੂੰ ਸਾਰਾ 25,000 ਦਾ ਮਿਲਣਾਗਾ, 20 ਸਾਲ ਦੀ ਗਾਰੰਟੀ ਹੈ। 20 ਸਾਲ ਜੇ ਕੁਝ ਵੀ ਹੁੰਦਾ ਤਾਂ ਕੰਪਨੀ ਦਾ ਇਹ।
ਹਾਂਜੀ ਹਾਂ।
ਤੇ ਇਸ ਤੋਂ ਬਾਅਦ ਆਹ ਸੈਮਸੰਗ ਦਾ ਮਾਡਲ?
ਇਹ 23,500 ਦਾ ਦੇ ਦਾਂਗੇ ਜੀ।
ਓਕੇ।
ਹਾਂਜੀ ਹਾਂਜੀ।
ਇਹ 23,500 ਚ।
ਹਾਂਜੀ।
ਇਹਦੀ ਵੀ ਗਾਰੰਟੀ ਉਹਨੇ ਟਾਈਮ ਦੀ?
ਉਹਨੇ ਦੀ ਸੇਮ ਹੈ ਗਾਰੰਟੀ, ਆਪਾਂ ਦੂਸਰਾ ਵੇਚਦੇ ਨਹੀਂ।
ਓਕੇ।
ਹਾਂਜੀ।
ਤੇ ਇਸ ਤੋਂ ਬਾਅਦ ਆਹ?
ਇਹ 18,500 ਦਾ ਦੇ ਦਾਂਗੇ ਜੀ, ਇਹਦੀ ਵੀ 20 ਸਾਲ ਗਾਰੰਟੀ ਹੈ।
ਇਹ 18,500 ਚ ਇਹਦੀ ਵੀ 20 ਸਾਲ ਦੀ।
ਹਾਂਜੀ ਹਾਂਜੀ।
ਲਾ ਵੀ ਦੋਸਤੋ, ਗਾਰੰਟੀ ਸਾਰੇ ਫਰਿੱਜਾਂ ਦੀ ਟੋਟਲ ਇੱਕੋ ਹੀ ਹੈਗੀ 20 ਸਾਲਾਂ ਦੀ। ਤੇ ਜਿਹੜੇ ਆ ਇਧਰ ਛੋਟੇ ਪਏ ਨੇਗੇ?
ਇਹ ਸਾਨੂੰ 14 13,500 ਰੁਪਏ ਦਾ ਦੇ ਦਾਂਗੇ ਜੀ।
ਓਕੇ।
ਇਹਦੀ 10 ਸਾਲ ਦੀ ਗਾਰੰਟੀ ਹੈ।
ਇਹਨਾਂ ਦੀ 10 ਸਾਲ ਦੀ?
10 ਸਾਲ ਦੀ ਹੈ। ਕੋਈ ਵੀ ਤੁਸੀਂ ਕੂਲਰ, ਵਾਸ਼ਿੰਗ ਮਸ਼ੀਨ, ਗਾਰੰਟੀ ਤੁਹਾਨੂੰ ਫੁੱਲ ਮਿਲੂ।
ਓਕੇ।
ਕਾਪਰ 'ਚ ਮਿਲੂ, ਕੋਈ ਵੀ ਕੂਲਰ ਹੈ ਜੇ AC ਹੈ।
ਤੇ ਇਹ ਜਿਹੜੀਆਂ ਬਾਕਸ ਮਸ਼ੀਨਾਂ ਨੇ ਕੱਪੜੇ ਧੋਣ ਵਾਲੀਆਂ, ਇਹ ਕਿੰਨੇ ਤੋਂ ਸ਼ੁਰੂ ਹੋ ਜਾਂਦੀਆਂ ਨੇ ਤੇਰੇ ਕੋਲ?
ਇਹ 10,000 ਤੋਂ ਸ਼ੁਰੂ ਹੋ ਜਾਂਦੀ ਹੈ ਜੀ।
ਜਿਵੇਂ ਆਹ 8 ਕਿਲੋ ਵਾਲੀ 10,000 ਦੀ?
ਨਾ ਨਾ, ਇਹ 13,000 ਰੁਪਏ ਦੀ ਹੈ।
ਅੱਛਾ, ਇਹ 13,000 ਦੀ 8 ਕਿਲੋ ਵਾਲੀ।
ਹਾਂਜੀ ਹਾਂ।
ਤੇ ਜਿਹੜੀ 10 ਦੀ ਕਹਿਣਾਗਾ ਉਹ ਕਿਆ ਹੈ?
ਉਹ ਜਿਵੇਂ LG ਦੀ ਲੈ ਲਓ ਜੀ। 7.5 7 ਕਿਲੋ ਲੈ ਲਓ, 11,000 ਰੁਪਏ ਦੀ ਹੈ।
ਓਕੇ। ਇਹਦੇ ਵਿੱਚ ਜੇ ਆਲੇ ਦੇ ਘਰੇ ਪਹਿਲਾਂ ਪੁਰਾਣੀ ਪਈ ਹੈਗੀ, ਉਹ ਕੱਟੀ
ਉਹ ਵਿੱਚ ਕੱਟੀ ਜਾਊ ਵਧੀਆ ਰੇਟਾਂ 'ਚ।
ਓਕੇ।
ਹਾਂ।
ਲਾ ਵੀ ਦੋਸਤੋ,
ਕੋਈ ਵੀ ਸਮਾਨ ਤੁਸੀਂ ਲਿਆ ਸਕਦੇ ਹੋ, ਵਿੱਚ ਕੱਟ ਲਾਂਗੇ ਤੁਹਾਡਾ।
ਚਾਹੇ ਤੁਸੀਂ ਕੂਲਰ ਚੱਕ ਲਿਓ ਘਰੋਂ, ਚਾਹੇ ਤੁਹਾਡੇ ਕੋਲ AC ਪਿਆ, ਚਾਹੇ ਫਰਿੱਜ ਪਿਆ, ਚਾਹੇ ਕੱਪੜੇ ਧੋਣ ਵਾਲੀ ਮਸ਼ੀਨ ਪਈ ਆ, ਕੋਈ ਵੀ ਤੁਸੀਂ ਆਦੀ ਆਈਟਮ ਆ ਜਿਹੜੀ ਵਿੱਚ ਪੁਰਾਣੀ ਕਟਾ ਕੇ ਨਵੀਂ ਇੱਥੋਂ ਲੈ ਕੇ ਜਾ ਸਕਦੇ ਹੋਗੇ। ਤਾਂ ਜਦ ਮਰਜ਼ੀ ਆਓ, ਹਰ ਦਿਨ ਤੁਹਾਨੂੰ ਦੁਕਾਨ ਆ ਜਿਹੜੀ ਇਹ ਸ਼ੋਰੂਮ ਤੁਹਾਨੂੰ ਖੁੱਲਾ ਮਿਲੂਗਾ ਹੀ ਮਿਲੂਗਾ, ਕੋਈ ਐਤਵਾਰ ਦਾ ਨਹੀਂਗਾ।
ਨਾ ਨਾ ਜੀ, ਲਾਸਟ ਸੰਡੇ ਬੰਦ ਹੁੰਦਾ ਕੱਲਾ ਬਸ।
ਓਕੇ, ਲਾਸਟ ਠੀਕ ਹੈ।
ਐਂਡ ਮਹੀਨੇ ਦੇ ਲਾਸਟ ਸੰਡੇ।
ਤੇ ਬਾਕੀ ਸਕਰੀਨ ਤੇ ਨੰਬਰ ਚੱਲੀ ਜਾਂਦਾਗਾ, ਇਹਦੇ ਉੱਤੇ ਸੰਪਰਕ ਕਰਕੇ ਜਦੋਂ ਮਰਜ਼ੀ ਤੁਸੀਂ ਆ ਸਕਦੇ ਹੋਗੇ। ਜਿਹੜਾ ਐਡਰੈਸ ਆ ਮਾੜਾ ਜਿਹਾ ਕਿਰਾ ਆਪ ਦੱਸ ਦੇ ਵੀਰ ਵੀ ਇੱਥੇ ਤੇਰੇ ਕੋਲ ਕਿਵੇਂ ਪਹੁੰਚਿਆ ਜਾਵੇ, ਕਿੱਧਰ ਦੀ ਨੇੜੇ ਪਊਗਾ?
ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਹੋ, ਨੇੜੇ ਰਾਮਲੀਲਾ ਮੰਦਿਰ ਹੈ।
ਓਕੇ।
ਉੱਥੇ ਆ ਕੇ ਪੁੱਛ ਲਓ ਵੀ ਪੀਰ ਇਲੈਕਟ੍ਰੋਨਿਕ ਤੇ ਜਾਣਾ ਹੈ।
ਠੀਕ ਹੈ।
ਤੁਹਾਨੂੰ ਉੱਥੇ ਆਪਣਾ ਬੋਰਡ ਲੱਗਿਆ ਹੋਇਆ, ਤੁਸੀਂ ਫੋਨ ਕਰ ਲਓ, ਅਸੀਂ ਇਸ ਨੂੰ ਆਪ ਲੈ ਜਾਂਗੇ ਆ ਕੇ।
ਓਕੇ। ਤਾਂ ਜੇਕਰ ਦੋਸਤੋ ਤੁਸੀਂ ਬੱਸ ਸਟੈਂਡ ਕੰਨੀ ਦੀ ਵੀ ਆਉਣੇ ਹੋਗੇ ਜਾਂ ਆਪਾਂ ਥਾਣੇ ਵਾਲੀ ਦਾ ਜਿਹੜਾ ਮੇਨ ਬਾਜ਼ਾਰ ਆ ਇੱਧਰ ਦੀ ਜਾਂਦੇ ਆਗੇ, ਤਾਂ ਇੱਥੋਂ ਕਿਸੇ ਤੋਂ ਵੀ ਮਰਜ਼ੀ ਪੁੱਛ ਲਿਓ ਵੀ ਪੀਰ ਇਲੈਕਟ੍ਰੋਨਿਕ ਵਾਲਿਆਂ ਦੇ ਜਾਣਾਗਾ, ਤੁਹਾਨੂੰ ਹਰ ਇੱਕ ਦੱਸ ਦੇਣਗੇ, ਬੋਰਡ ਲੱਗੇ ਹੋਏ ਨੇ। ਬਾਕੀ ਸਕਰੀਨ ਤੇ ਨੰਬਰ ਹੈਗਾ, ਇਹ ਨੰਬਰ ਤੇ ਜਿਵੇਂ ਮਰਜ਼ੀ ਸੰਪਰਕ ਕਰ ਲਓ ਵੀ ਇੱਥੇ ਖੜਿਆਂਗੇ, ਤੁਹਾਨੂੰ ਉੱਥੋਂ ਪਿਕ ਕਰਕੇ ਲੈ ਜਾਣਗੇ ਇਹ। ਤਾਂ ਜਿਹੜਾ ਕੂਲਰ ਹੈਗਾ, ਕੂਲਰ ਤੁਹਾਨੂੰ ਮੈਂ ਬਾਹਰ ਪਏ ਦਿਖਾ ਦੇਣਾਗਾ ਵੀ ਕੀ ਕੁਆਲਿਟੀ ਹੈ ਕੂਲਰਾਂ ਦੀ।
ਥੱਲੇ ਉੱਤੇ।
ਲੈ ਵੀ ਮਿੱਤਰੋ, ਜਿਹੜੇ ਕੂਲਰ ਨੇਗੇ ਉਹ ਆਹ ਕੂਲਰ ਨੇਗੇ, ਤਾਂ ਜਿਹਦੇ ਵਿੱਚ ਤੁਸੀਂ ਆਪਦਾ ਪੁਰਾਣਾ ਕੂਲਰ ਵਿੱਚ ਕਟਾ ਕੇ 3000 ਦਾ ਤੇ ਇਹ ਕੂਲਰ ਨੂੰ ਲੈ ਕੇ ਜਾ ਸਕਦੇ ਹੋ। ਜਿਹੜੀ ਇਹਦੇ ਕੂਲਰ ਦੀ ਕੁਆਲਿਟੀ ਆ, ਉਹਦੇ ਬਾਰੇ ਕੋਈ ਪਾਵੇਂਗਾ ਚਾਨਣਾ ਵੀ ਕਿੰਨੇ?
ਇਹ ਹੈਵੀ ਡਿਊਟੀ ਕੂਲਰ ਹੈ ਜੀ, ਪੂਰੀ ਮੋਟੀ ਚੱਦਰ ਲੱਗੀ ਹੋਈ ਹੈ, ਕਾਪਰ ਮੋਟਰ ਹੈ।
ਓਕੇ।
ਐਡਜਸਟ ਫੈਨ ਵਾਲੀ ਮੋਟਰ ਹੈ।
ਠੀਕ ਹੈ।
ਤੇ ਤੁਹਾਨੂੰ 2 ਸੀਜ਼ਨ ਦੀ ਮੋਟਰ ਦੀ ਰਿਪਲੇਸਮੈਂਟ ਗਾਰੰਟੀ ਦਿੱਤੀ ਜਾਊਗੀ।
ਓਕੇ, 2 ਸਾਲਾਂ ਦੀ ਮੋਟਰ ਦੀ ਗਾਰੰਟੀ ਹੈਗੀ।
ਹਾਂਜੀ ਹਾਂਜੀ।
ਜੇ ਮੋਟਰ ਨੂੰ ਕੁਝ ਵੀ ਹੁੰਦਾ?
ਹਾਂ, ਤੁਸੀਂ ਉਹ ਮੋਟਰ ਕੱਢ ਲਿਆਓ, ਨਵੀਂ ਮੋਟਰ ਲੈ ਜਾਓ।
ਦੋ ਸੀਜ਼ਨਾਂ ਦੀ ਤੁਹਾਨੂੰ ਦੋ ਗਰਮੀਆਂ ਦੇ ਸੀਜ਼ਨਾਂ ਦੀ ਫੁੱਲ ਗਾਰੰਟੀ ਮਿਲੂਗੀ। ਪੁਰਾਣਾ ਕੂਲਰ ਚਾਹੇ ਤੁਹਾਡਾ ਮੱਚਿਆ ਸੜਿਆ ਜਿੱਦਾਂ ਦਾ ਮਰਜ਼ੀ ਹੈਗਾ, ਮੋਟਰ ਵਿੱਚ ਹੋਵੇ ਪਰ ਉਹਦੇ, ਤਾਂ ਉਹ 3000 ਚ ਕਟਾ ਕੇ ਇੱਥੋਂ ਤੁਸੀਂ ਇਹ ਲੈ ਕੇ ਜਾ ਸਕਦੇ ਹੋਗੇ। ਤੇ ਬਾਕੀ ਤੁਹਾਨੂੰ ਦਿਖਾਤਾ ਵੀ ਆਹ ਇੱਧਰ ਮੇਨ ਨੁੱਕਰ ਤੇ ਸੁਨਿਆਰੇ ਦੀ ਦੁਕਾਨ ਆ ਜਾਂਦੀ ਹੈਗੀ। ਦੇਖ ਸਕਦੇ ਹੋ ਜਮਾਂ ਬਾਜ਼ਾਰ ਵਾਲਾ ਜਿਹੜਾ ਮੇਨ ਬਾਜ਼ਾਰ ਵਾਲੀ ਗਲੀ ਹੈਗੀ ਇਹ ਜਿਹੜੀ ਥਾਣੇ ਨੂੰ ਜਾਂਦੀ ਹੈਗੀ। ਤਾਂ ਇਸ ਗਲੀ ਦੇ ਵਿੱਚ ਤੁਸੀਂ ਆ ਕੇ ਤੁਹਾਨੂੰ ਦੋ ਕੁ ਦੁਕਾਨਾਂ ਛੱਡਣ ਸਾਰ ਹੀ ਗਾਹਾਂ ਤੁਹਾਨੂੰ ਸਾਹਮਣੇ ਬੋਰਡ ਲੱਗੇ ਹੋਏ ਮਿਲਣਗੇ ਪੀਰ ਇਲੈਕਟ੍ਰੋਨਿਕ ਦੇ। ਤਾਂ ਇੱਥੇ ਜਦੋਂ ਮਰਜ਼ੀ ਆਓ ਹਨਾ, ਆਸਾਨ ਕਿਸ਼ਤਾਂ ਤੇ ਲੈ ਕੇ ਜਾ ਸਕਦੇ ਹੋ ਜਾਂ ਕੈਸ਼ ਤੇ ਲੈ ਕੇ ਜਾ ਸਕਦੇ ਹੋ ਸਮਾਨ। ਜੇਕਰ ਪੁਰਾਣਾ ਸਮਾਨ ਵਿੱਚ ਕਟਾ ਕੇ ਲੈ ਕੇ ਜਾਣਾ ਤੁਸੀਂ ਹਨਾ, ਇੱਥੇ ਕੂਲਰ, ਫਰਿੱਜ, AC ਵਗੈਰਾ, ਤਾਂ ਵੀ ਤੁਸੀਂ ਇੱਥੋਂ ਆ ਕੇ ਲੈ ਕੇ ਜਾ ਸਕਦੇ ਹੋਗੇ। ਵੀਡੀਓ ਨੂੰ ਜਿੰਨਾ ਹੋ ਸਕਦਾ ਦੋਸਤੋ ਹਨਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੇਜ ਨੂੰ ਲਾਈਕ ਐਂਡ ਫੋਲੋ ਕਰ ਲਿਓ। ਤਾਂ ਮਿਲਦੇ ਹਾਂ ਕੋਈ ਕਿਸੇ ਨਵੀਂ ਅਪਡੇਟ ਦੇ ਵਿੱਚ। ਸਕਰੀਨ ਤੇ ਨੰਬਰ ਚੱਲੀ ਜਾਂਦਾ, ਇਹ ਨੰਬਰ ਤੇ ਸੰਪਰਕ ਕਰਕੇ ਜਦੋਂ ਮਰਜ਼ੀ ਆਓ। ਤਾਂ ਬਹੁਤ ਵਧੀਆ ਆਫਰ ਲੱਗੇ ਹੋਏ ਨੇ ਤੁਹਾਡੇ ਲਈ, ਤਾਂ ਜਰੂਰ ਵਿਜ਼ਿਟ ਕਰੋ ਇੱਕ ਵਾਰ। ਚਲ ਠੀਕ ਹੈ ਵੀਰ, ਓਕੇ ਵੀਰੇ।
Thank you ਜੀ।